ਹੱਥ ਜੋੜ ਕੇ ਵੀ ਚਲੋ ਇਹ ਗਰੀਬ ਬੰਦੇ ਆ, ਇਹ ਵਿਚਾਰੇ ਕੁਛ ਨਹੀਂ ਕਰ ਸਕਦੇ, ਨਾ ਕੋਰਟ ਕੇਸ ਕਰ ਲੜ ਲੜ ਸਕਦੇ ਆ, ਨਾ ਕਿਤੇ ਪਾਸੇ ਜਾ ਸਕਦੇ, ਸਿੱਧ ਪੱਧਰੇ ਬੰਦੇ ਆ, ਵੀ ਤੁਸੀਂ ਇਹਨਾਂ ਦਾ ਜਿਹੜਾ ਕਬਜ਼ਾ ਕੀਤਾ ਉਹਨੂੰ ਛੱਡ ਦਿਓ। ਉਹ ਬੰਦੇ ਨਾਲ ਸਾਡੀ ਗੱਲ ਨਹੀਂ ਸੁਣੀ ਜੀ। ਸਾਰੀ ਪੰਚਾਇਤ ਬੈਠੀ ਸੀ ਤੇ ਇੰਨੇ ਕੁ ਪਰੇਸ਼ਾਨ ਸੀ। ਇਹਨਾਂ ਦੇ ਰਿਸ਼ਤੇਦਾਰ ਮੇਰੇ ਕੋਲ ਮੇਰੇ ਬਿਲਕੁਲ ਸਾਹਮਣੇ ਰਹਿੰਦੇ ਆ। ਇਹਨਾਂ ਦੇ ਬੱਚੇ ਉੱਥੇ ਕਦੀ ਲੁਕਦੇ ਸੀ, ਕਦੀ ਦੂਏ ਰਿਸ਼ਤੇਦਾਰਾਂ 'ਚ ਜਾਂਦੇ ਨੇ, ਕਿਉਂਕਿ ਉਹ ਪਰੇਸ਼ਾਨ ਕਰਦੇ ਸੀ। ਇੱਕ ਲੜਕੀ ਨੇ ਤਾਂ ਉਹਨਾਂ ਦੀਆਂ ਦੱਸਿਆ ਕਿ ਵੀ ਜੇ ਮੇਰੇ ਮੈਂ ਆਉਂਦੀ ਸੀ, ਮੈਨੂੰ ਵੀ ਤੰਗ ਕਰਦੇ ਸੀ। ਮਤਲਬ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਸੀ, ਉਹਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਮਰਨ ਵਾਸਤੇ ਜਾਂ ਇਹਨਾਂ ਨੇ ਮਾਰ ਦਿੱਤਾ।
ਅੱਛਾ ਜੀ, ਤੇ ਅੱਜ ਉਹਨਾਂ ਨੇ ਹੁਣ ਸੁਸਾਈਡ ਕਰ ਲਿਆ, ਕਿਸ ਹਾਲਾਤਾਂ ਵਿੱਚ ਉਹਨਾਂ ਦੀ ਜਿਹੜੀ ਬੋਡੀ ਮਿਲੀ ਹੈ, ਕਿਸ ਤਰੀਕੇ ਨਾਲ ਸੁਸਾਈਡ ਕੀਤਾ ਹੈਗਾ?
ਉਹਨਾਂ ਨੇ ਫਾਹਾ ਲਿਆ ਜੀ।
ਫਾਹਾ ਲਿਆ? ਕਿਸ ਕਿਸ ਚੀਜ਼ ਨਾਲ, ਕਿਸ ਚੀਜ਼ ਨਾਲ ਫਾਹਾ ਲਿਆ ਤੁਹਾਨੂੰ?
ਹਾਂ, ਜਾਂ ਦਿੱਤਾ ਗਿਆ ਜਾਂ ਲਿਆ। ਉੱਤੋਂ ਕੱਪੜੇ ਨਾਲ ਬੰਨੀ ਪਿਆ ਸੀ ਫਾਹਾ, ਪੱਖੇ ਚੁੰਨੀ ਨਾਲ ਸੀ।
ਕੱਪੜੇ ਨਾਲ, ਚੁੰਨੀ ਨਾਲ ਜਾਂ ਕਿਸ ਤਰ੍ਹਾਂ? ਚੁੰਨੀ ਦੇ ਨਾਲ।
ਹਾਂ, ਚੁੰਨੀ। ਮੇਰਾ ਖਿਆਲ ਆ ਵੀ ਸਵੇਰ ਦਾ ਜਾਂ ਰਾਤ ਦਾ ਫਾਹਾ ਲਿਆ, ਕਿਉਂਕਿ ਇਹ ਬਨੈਣ ਦੇ ਵਿੱਚ ਸੀ, ਅੰਡਰਵੀਅਰ ਦੇ ਵਿੱਚ ਸੀ।
ਅੱਛਾ ਜੀ। ਅੱਛਾ ਜੀ।
ਹਾਂ, ਬਿਲਕੁਲ, ਮਤਲਬ ਮੇਰੇ ਹਿਸਾਬ ਨਾਲ ਕਾਫੀ ਦੇਰ ਹੋ ਗਈ ਉਹਨਾਂ ਨੂੰ ਮਤਲਬ।
ਅੱਛਾ ਜੇ ਮੰਨ।